ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ।
ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ।
ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ।
ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਵੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਵੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ।
ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਔਕਲੈਂਡ ਦੇ ਇੱਕ ਡੈਂਟਿਸਟ ਤੇ ਗੰਭੀਰ ਦੋਸ਼ ਲੱਗੇ ਹਨ। ਦਰਅਸਲ ਸਸਪੈਂਡ ਲਾਇਸੈਂਸ ਦੇ ਬਾਵਜੂਦ ਉਹ ਮਰੀਜ਼ਾਂ ਦਾ ਇਲਾਜ ਕਰੀ ਜਾ ਰਿਹਾ ਸੀ ਤੇ ਹੁਣ ਇਸ ਮੁੱਦੇ ਨੇ ਨਵਾਂ ਮੋੜ ਲੈ ਲਿਆ ਹੈ। ਡਾਕਟਰ ਜੈਕਬ ਗੋਲਡਨਬਰਗ ਦਾ ਨਾਮ ਹੁਣ ਅਦਾਲਤੀ ਹੁਕਮਾਂ ਨਾਲ ਜਨਤਕ ਕਰ ਦਿੱਤਾ ਗਿਆ ਹੈ। ਔਕਲੈਂਡ ਦੇ ਪੋਨਸਨਬੀ ਇਲਾਕੇ ਦੇ ਵਿੱਚ ਚੱਲ ਰਹੀ ਟੋਟਲ ਹੈਲਥ ਡੈਂਟਿਸਟਰੀ ਹੁਣ ਕਾਨੂੰਨੀ ਚਰਚਾ ਦੇ ਕੇਂਦਰ ਦੇ ਵਿੱਚ ਹੈ। ਡਾਕਟਰ ਜੈਕਬ ਗੋਲਡਨਬਰਗ ਅਤੇ ਉਸ ਦੀ ਕੰਪਨੀ ਵਿਰੁੱਧ 21 ਦੋਸ਼ ਲੱਗੇ ਹਨ, ਜਿਨ੍ਹਾਂ ਵਿੱਚ ਬਿਨਾਂ ਪ੍ਰੈਕਟਿਸਿੰਗ ਸਰਟੀਫਿਕੇਟ ਦੇ ਮਰੀਜ਼ਾਂ ਦਾ ਇਲਾਜ ਕਰਨਾ ਤੇ ਮਰੀਜ਼ਾਂ ਨੂੰ ਦੱਸਣਾ ਕਿ ਉਹ ਰਜਿਸਟਰਡ ਡੈਂਟਿਸਟ ਤੋਂ ਹੀ ਇਲਾਜ ਕਰਵਾ ਰਹੇ ਹਨ ਆਦਿ ਸ਼ਾਮਲ ਹੈ। ਅਦਾਲਤ ਨੇ ਦੱਸਿਆ ਹੈ ਕਿ ਡੈਂਟਲ ਕੌਂਸਲ ਨੇ ਮਾਰਚ 2023 ਵਿੱਚ ਗੋਲਡਨਬਰਗ ਦਾ ਪ੍ਰੈਕਟਿਸਿੰਗ ਸਰਟੀਫਿਕੇਟ ਸਸਪੈਂਡ ਕਰ ਦਿੱਤਾ ਸੀ। ਇਸ ਤੋਂ ਬਾਅਦ ਅਪ੍ਰੈਲ 2024 ਵਿੱਚ ਉਸ ਦੀ ਪ੍ਰੈਕਟਿਸ ਲਿਕਵਿਡੇਸ਼ਨ ਦੇ ਵਿੱਚ ਚੱਲੀ ਸੀ। ਬਾਵਜੂਦ ਇਸ ਦੇ ਮੰਤਰਾਲੇ ਦਾ ਦਾਅਵਾ ਹੈ ਕਿ ਗੋਲਡਨਬਰਗ ਇਲਾਜ ਕਰਦਾ ਰਿਹਾ। ਗੋਲਡਨਬਰਗ ਨੇ ਅਦਾਲਤ ਵਿੱਚ ਦਲੀਲ ਦਿੱਤੀ ਹੈ ਕਿ ਸਾਰੇ ਦੇ ਸਾਰੇ ਦੋਸ਼ ਗਲਤ ਹਨ ਤੇ ਉਸ ਨੂੰ ਸਬੂਤ ਪੇਸ਼ ਕਰਨ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਪਹਿਲਾਂ ਉਸ ਦਾ ਨਾਮ ਜਨਤਕ ਨਾ ਕੀਤਾ ਜਾਵੇ। ਪਰ ਜੱਜ ਕੈਵਿਨ ਮਿਊਰ ਨੇ ਇਹ ਦਲੀਲ ਰੱਦ ਕਰ ਦਿੱਤੀ ਹੈ। ਜੱਜ ਨੇ ਕਿਹਾ ਹੈ ਕਿ ਉਸ ਤੋਂ ਅਤਿ ਗੰਭੀਰ ਨੁਕਸਾਨ ਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਜਨਤਾ ਨੂੰ ਇਸ ਮਾਮਲੇ ਬਾਰੇ ਜਾਣਨ ਦਾ ਪੂਰਾ ਅਧਿਕਾਰ ਹੈ। ਆਰਐਨਜ਼ੈਡ ਨੇ ਵੀ ਨਾਂ ਗੁਪਤਤਾ ਦਾ ਵਿਰੋਧ ਕੀਤਾ ਸੀ। ਉਹ ਕਹਿੰਦੇ ਹਨ ਕਿ ਹੋਰ ਪ੍ਰਭਾਵਿਤ ਮਰੀਜ਼ਾਂ ਸਾਹਮਣੇ ਆ ਸਕਦੇ ਹਨ। ਜੱਜ ਮਿਊਰ ਨੇ ਆਦੇਸ਼ ਦਿੱਤਾ ਹੈ ਕਿ 20 ਨਵੰਬਰ ਸ਼ਾਮ 4 ਵਜੇ ਗੋਲਡਨਬਰਗ ਦੀ ਨਾਂ ਗੁਪਤਤਾ ਖਤਮ ਹੋ ਜਾਵੇਗੀ। ਗੋਲਡਨਬਰਗ ਆਪਣੇ ਆਪ ਨੂੰ ਅਦਾਲਤ ਵਿੱਚ ਹੀ ਪ੍ਰਤੀਨਿਧਿਤਵ ਕਰ ਰਿਹਾ ਹੈ, ਪਰ ਜੱਜ ਨੇ ਉਸ ਦੀ ਕਾਨੂੰਨੀ ਸਹਾਇਤਾ ਲੈਣ ਦੀ ਮਨਜ਼ੂਰੀ ਨਾਲ ਸਿਫਾਰਿਸ਼ ਕੀਤੀ ਹੈ। ਟ੍ਰਾਇਲ ਦੀ ਮਿਤੀ ਜਨਵਰੀ ਵਿੱਚ ਤੈਅ ਹੋਣ ਦੀ ਉਮੀਦ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ।